ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਂਬਰ ਦੱਖਣੀ ਭਾਰਤ ਦੀ ਉਹ ਡਿਸ਼ ਜਿਹੜੀ ਕਿ ਦੱਖਣੀ ਭਾਰਤ ਵਾਲੇ ਤਾਂ ਪਸੰਦ ਕਰਦੇ ਹੀ ਹਨ, ਪਰ ਪੂਰੇ ਭਾਰਤ ਵਿੱਚ ਬਹੁਤ ਹੀ ਮਜ਼ੇ ਲੈ ਕੇ ਲੋਕ ਇਹਨੂੰ ਖਾਂਦੇ ਹਨ। ਚਾਹੇ dosa ਹੋਵੇ, ਇਡਲੀ ਹੋਵੇ, ਵੜਾ ਹੋਵੇ, ਚੌਲ ਹੋਣ, ਉਪਮਾ ਹੋਵੇ, ਸਾਂਬਰ ਹਰ ਇੱਕ ਨੂੰ ਪਸੰਦ ਆਉਂਦਾ ਹੈ। ਤਾਂ ਚਲੋ ਅੱਜ ਗੱਲ ਕਰਦੇ ਹਾਂ ਸਾਂਬਰ ਅਤੇ ਮਸਾਲਾ ਡੋਸਾ ਬਣਾਉਣ ਦੀ ਵਿਧੀ ਦੀ। ਸਾਂਬਰ ਬਣਾਉਣ ਲਈ ਤੁਹਾਨੂੰ ਚਾਹੀਦੀ ਹੈ ਇੱਕ ਕੱਪ ਤੂਰ ਦਾਲ ਜਾਂ ਅਰਹਰ ਦਾਲ, ਇੱਕ ਲੌਕੀ, ਤਕਰੀਬਨ ਢਾਈ ਸੌ ਗ੍ਰਾਮ ਭਿੰਡੀ, ਇੱਕ ਜਾਂ ਦੋ ਡਰਮਸਟਿਕ, ਦੋ ਵੱਡੇ ਟਮਾਟਰ, ਦੋ ਵੱਡੇ ਚਮਚੇ ਸਾਂਬਰ ਮਸਾਲਾ। ਅਗਰ ਤੁਹਾਨੂੰ ਇਹ ਮਸਾਲਾ ਘਰ ਬਣਾਉਣਾ ਆਉਂਦਾ ਹੈ ਤਾਂ ਬਹੁਤ ਵਧੀਆ, ਨਹੀਂ ਤਾਂ ਜਿਹੜਾ ਬਾਜ਼ਾਰ ਵਿੱਚ ਮਿਲਦਾ ਹੈ ਉਹ ਵੀ ਇਹਦੇ ਲਈ ਇੱਕਦਮ ਠੀਕ ਹੈ। ਇੱਕ ਛੋਟਾ ਚਮਚਾ ਹਲਦੀ ਅਤੇ ਨਮਕ ਸਵਾਦ ਅਨੁਸਾਰ। ਇਹਨਾਂ ਸਬਜ਼ੀਆਂ ਤੋਂ ਇਲਾਵਾ ਤੁਸੀਂ ਹੋਰ ਸਬਜ਼ੀਆਂ ਜਿਵੇਂ ਕਿ ਗਾਜਰ, ਬੀਨਸ, ਬੈਂਗਣ ਜਾਂ ਆਲੂ ਇਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤਾਂ ਸਾਂਬਰ ਵਿੱਚ ਤੁਹਾਡੇ ਕੋਲ ਚੋਇਸ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੁਸੀਂ ਆਪਣੀ ਮਨਪਸੰਦ ਕਿਸੇ ਵੀ ਸਬਜ਼ੀ ਨਾਲ ਸਾਂਬਰ ਬਣਾ ਸਕਦੇ ਹੋ। ਤਾਂ ਚਲੋ ਹੁਣ ਵੇਖਦੇ ਹਾਂ ਆਪਾਂ ਸਾਂਬਰ ਬਣਾਉਂਦੇ ਕਿੱਦਾਂ ਹਾਂ। ਸਾਂਬਰ ਬਣਾਉਣ ਲਈ ਸਭ ਤੋਂ ਪਹਿਲਾਂ ਤੁਸੀਂ ਪ੍ਰੈਸ਼ਰ ਕੁੱਕਰ ਵਿੱਚ ਤਿੰਨ ਗਲਾਸ ਪਾਣੀ ਪਾ ਲਵੋ ਅਤੇ ਬਾਅਦ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਨੂੰ ਇਸ ਪ੍ਰੈਸ਼ਰ ਕੁੱਕਰ ਵਿੱਚ ਪਾ ਦੇਵਾਂਗੇ। ਧਿਆਨ ਦੇਵੋ, ਜਿਹੜਾ ਪ੍ਰੈਸ਼ਰ ਕੁੱਕਰ ਮੈਂ ਇੱਥੇ ਵਰਤ ਰਹੀ ਹਾਂ ਇਹ ਥੋੜ੍ਹਾ ਜਿਹਾ ਸਾਈਜ਼ ਵਿੱਚ ਨਿੱਕਾ ਹੈ, ਤਾਂ ਤੁਹਾਨੂੰ ਘੱਟੋ ਘੱਟ ਸੱਤ ਜਾਂ ਅੱਠ ਕਿੱਲੋ ਦਾ ਪ੍ਰੈਸ਼ਰ ਕੁੱਕਰ ਤੁਸੀਂ ਵਰਤਣਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਲੌਕੀ ਜਾਂ ਘੀਆ ਇਹਦੇ ਵਿੱਚ ਪਾ ਦਿੱਤਾ, ਜਿਹਨੂੰ ਇੰਗਲਿਸ਼ ਵਿੱਚ ਬੋਟਲ ਗੋਰਡ ਕਹਿੰਦੇ ਹਨ। ਉਸ ਤੋਂ ਬਾਅਦ ਤੂਰ ਜਾਂ ਅਰਹਰ ਦੀ ਦਾਲ, ਫਿਰ ਡਰਮ ਸਟਿਕਸ, ਉਸ ਤੋਂ ਬਾਅਦ ਆਪਾਂ ਭਿੰਡੀ ਪਾਉਂਦੇ ਹਾਂ, ਫਿਰ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਜਿਹੜੇ ਸਾਡੇ ਮਸਾਲੇ ਹਨ ਅਸੀਂ ਉਹ ਪਾਵਾਂਗੇ। ਸਭ ਤੋਂ ਪਹਿਲਾਂ ਸਾਂਬਰ ਮਸਾਲਾ, ਲੂਣ ਅਤੇ ਥੋੜ੍ਹੀ ਜਿਹੀ ਹਲਦੀ। ਤੁਸੀਂ ਇਸੇ ਟਾਈਮ ਤੇ ਥੋੜ੍ਹੀ ਜਿਹੀ ਹਿੰਗ ਵੀ ਪਾ ਸਕਦੇ ਹੋ ਅਗਰ ਤੁਸੀਂ ਚਾਹੋ। ਇੱਕ ਗਲਾਸ ਪਾਣੀ ਦਾ ਹੋਰ, ਇਹਦਾ ਮਤਲਬ ਆਪਾਂ ਟੋਟਲ ਚਾਰ ਗਲਾਸ ਇਹਦੇ ਵਿੱਚ ਪਾਣੀ ਦੇ ਪਾਉਣੇ ਹਨ। ਆਪਾਂ ਇਹਨੂੰ ਦੋ ਸੀਟੀ ਆਉਣ ਤੱਕ ਪਕਾਵਾਂਗੇ। ਦੋ ਸੀਟੀਆਂ ਆਉਣ ਤੋਂ ਬਾਅਦ ਫਲੇਮ ਨੂੰ ਬੰਦ ਕਰਕੇ ਆਪਾਂ ਪ੍ਰੈਸ਼ਰ ਕੁੱਕਰ ਨੂੰ ਲਾਹ ਕੇ ਠੰਡਾ ਹੋਣ ਲਈ ਰੱਖ ਦੇਣਾ ਹੈ। ਉਦੋਂ ਤੱਕ ਆਪਾਂ ਇਹਦਾ ਤੜਕਾ ਤਿਆਰ ਕਰਦੇ ਹਾਂ। ਤੜਕੇ ਲਈ ਤੁਹਾਨੂੰ ਚਾਹੀਦੇ ਹਨ ਦੋ ਛੋਟੇ ਚਮਚੇ ਰਾਈ, ਇੱਕ ਇਮਲੀ ਜਿਹੜੀ ਕਿ ਤਕਰੀਬਨ ਨਿੰਬੂ ਦੇ ਸਾਈਜ਼ ਜਿੱਡੀ ਹੋਵੇ, ਜਾਂ ਤੁਸੀਂ ਇਹਦੀ ਥਾਂ ਤੇ ਪੇਸਟ ਵੀ ਵਰਤ ਸਕਦੇ ਹੋ ਇਮਲੀ ਦਾ, ਜਿਹੜਾ ਕਿ ਆਮ ਤੌਰ ਤੇ ਬਾਜ਼ਾਰ ਵਿੱਚ ਉਪਲਬਧ ਹੁੰਦਾ ਹੈ। ਅਗਰ ਤੁਹਾਨੂੰ ਨਹੀਂ ਮਿਲਦਾ ਤਾਂ ਤੁਸੀਂ ਇਮਲੀ ਨੂੰ ਗੁਨਗੁਨੇ ਪਾਣੀ ਵਿੱਚ ਰੱਖ ਦਵੋ, ਉਸ ਤੋਂ ਬਾਅਦ ਤੁਸੀਂ ਉਹ ਪਾਣੀ ਨੂੰ ਵਰਤ ਸਕਦੇ ਹੋ। ਇੱਕ ਚਮਚਾ ਸਾਂਬਰ ਮਸਾਲਾ, ਇੱਕ ਪਿਆਜ਼ ਲੰਬਾ ਕੱਟਿਆ ਹੋਇਆ। ਉਹ ਤੋਂ ਬਾਅਦ ਤੁਸੀਂ ਸਰ੍ਹੋਂ ਦਾ ਤੇਲ ਜਾਂ ਓਲਿਵ ਆਇਲ ਜਾਂ ਜੇ ਤੁਸੀਂ ਰੈਗੂਲਰ ਵੈਜੀਟੇਬਲ ਆਇਲ ਵਰਤਦੇ ਹੋ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ। ਇੱਕ ਵੱਡਾ ਪੈਨ ਲੈ ਕੇ ਆਪਾਂ ਉਹਦੇ ਵਿੱਚ ਤੇਲ ਪਾਵਾਂਗੇ।
ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ 'ਚ ਆਪਾਂ ਉਹਦੇ ਵਿੱਚ ਰਾਈ ਪਾਉਣੀ ਹੈ। ਜਦੋਂ ਰਾਈ ਚੰਗੀ ਤਰ੍ਹਾਂ ਭੁੱਜ ਜਾਵੇ ਅਤੇ ਉਹਦੇ ਦਾਣੇ ਖਿੜਨ ਡੈ ਪੈਣ ਤਾਂ ਉਸ ਤੋਂ ਬਾਅਦ 'ਚ ਆਪਾਂ ਉਹਦੇ ਵਿੱਚ ਪਿਆਜ਼ ਪਾਉਣਾ ਹੈ। ਪਿਆਜ਼ ਨੂੰ ਚੰਗੀ ਤਰ੍ਹਾਂ ਪਕਾ ਕੇ ਜਦੋਂ ਤੱਕ ਪਿਆਜ਼ ਤਕਰੀਬਨ ਗੋਲਡਨ ਬਰਾਊਨ ਹੋ ਜਾਵੇ, ਥੋੜ੍ਹਾ ਭੂਰਾ ਹੋ ਜਾਵੇ, ਉਦੋਂ ਤੱਕ ਆਪਾਂ ਉਹਨੂੰ ਪਕਾਉਣਾ ਹੈ। ਜਦੋਂ ਪਿਆਜ਼ ਇੱਦਾਂ ਦਾ ਹੋ ਜਾਂਦਾ ਹੈ ਤਾਂ ਆਪਾਂ ਇਹਦੇ ਵਿੱਚ ਹੁਣ ਮਸਾਲੇ ਪਾਵਾਂਗੇ। ਤੋਂ ਪਹਿਲਾਂ ਲੂਣ, ਫਿਰ ਹਲਦੀ ਤੇ ਫਿਰ ਸਾਂਬਰ ਮਸਾਲਾ। ਇੱਕ ਵਾਰੀ ਸਾਰੇ ਮਸਾਲੇ ਜੋ ਤੁਸੀਂ ਪਾ ਦੇਵੋ ਤਾਂ ਉਹਨਾਂ ਨੂੰ ਮਿਕਸ ਕਰ ਦਿਓ ਤੇ ਤਕਰੀਬਨ ਅੱਧੇ ਮਿੰਟ ਤੱਕ ਆਪਾਂ ਉਹਨਾਂ ਨੂੰ ਭੁੰਨਣਾ ਹੈ। ਉਸ ਤੋਂ ਬਾਅਦ ਜੇ ਤੁਸੀਂ ਇਮਲੀ ਦਾ ਪੇਸਟ ਜਾਂ ਜੇ ਤੁਸੀਂ ਉਹ ਗੁਨਗੁਨਾ ਪਾਣੀ ਇਮਲੀ ਦਾ ਵਰਤ ਰਹੇ ਹੋ ਤਾਂ ਹੁਣ ਉਹਨੂੰ ਪਾਉਣ ਦੀ ਵਾਰੀ ਹੈ। ਇੱਕ ਵਾਰੀ ਜਦੋਂ ਇਮਲੀ ਦਾ ਪਾਣੀ ਤੁਸੀਂ ਇਸ ਤੜਕੇ ਵਿੱਚ ਪਾ ਦਿੱਤਾ, ਉਸ ਤੋਂ ਬਾਅਦ ਤਕਰੀਬਨ ਤੁਸੀਂ ਪੰਜ ਜਾਂ ਸੱਤ ਮਿੰਟ ਉਹਨੂੰ ਰਿੱਝਣ ਦੇਣਾ ਹੈ। ਜਦੋਂ ਤੱਕ ਇਮਲੀ ਦਾ ਪਾਣੀ ਇਹ ਰਿੱਝ ਰਿਹਾ ਹੈ ਉਦੋਂ ਤੱਕ ਚਲੋ ਆਪਾਂ ਜਿਹੜੀਆਂ ਸਬਜ਼ੀਆਂ ਹਨ, ਆਪਾਂ ਪ੍ਰੈਸ਼ਰ ਕੁੱਕਰ ਖੋਲ੍ਹ ਦਿੱਤਾ ਹੈ, ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਆਪਸ ਵਿੱਚ ਮਿਕਸ ਕਰਨਾ ਹੈ। ਯਾਦ ਰੱਖੋ, ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਮੈਸ਼ ਨਹੀਂ ਕਰਨਾ, ਅਸੀਂ ਸਿਰਫ ਮਿਕਸ ਕਰਨਾ ਹੈ ਤਾਂ ਜੋ ਦਾਲ ਅਤੇ ਸਬਜ਼ੀਆਂ ਆਪਸ ਵਿੱਚ ਘੁਲ ਜਾਣ। ਜਦੋਂ ਇਹ ਸਾਡੀਆਂ ਚੰਗੀ ਤਰ੍ਹਾਂ ਸਬਜ਼ੀਆਂ ਮਿਕਸ ਹੋ ਜਾਂਦੀਆਂ ਹਨ ਤਾਂ ਜਿਹੜਾ ਇਮਲੀ ਦਾ ਪਾਣੀ ਆਪਾਂ ਤੜਕੇ ਨਾਲ ਪਾਇਆ ਸੀ ਉਹਦੇ ਵਿੱਚ ਇਹਨਾਂ ਨੂੰ ਪਾ ਦੇਵੋ ਅਤੇ ਚੰਗੀ ਤਰ੍ਹਾਂ ਮਿਕਸ ਕਰ ਦੇਵੋ। ਸਾਰੀਆਂ ਸਬਜ਼ੀਆਂ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਹਨੂੰ ਢੱਕ ਕੇ ਤਕਰੀਬਨ ਪੰਜ ਤੋਂ ਛੇ ਮਿੰਟ ਲਈ ਪਕਾਵਾਂਗੇ। ਜਦੋਂ ਤੱਕ ਇਹ ਰਿੱਝ ਰਿਹਾ ਹੈ ਆਪਾਂ ਉਦੋਂ ਤੱਕ dosa ਮਸਾਲਾ ਤਿਆਰ ਕਰਦੇ ਹਾਂ। dosa ਮਸਾਲਾ ਬਣਾਉਣ ਲਈ ਤੁਹਾਨੂੰ ਚਾਹੀਦਾ ਹੈ ਇੱਕ ਆਲੂ ਜਿਹੜਾ ਕਿ ਉਬਲਿਆ ਤੇ ਮਸਲਿਆ ਹੋਇਆ ਹੈ, ਇੱਕ ਪਿਆਜ਼, ਟਮਾਟਰ, ਤੇਲ, ਥੋੜ੍ਹਾ ਜਿਹਾ ਜ਼ੀਰਾ, ਹਲਦੀ ਅਤੇ ਫਿਰ ਲੂਣ ਸਵਾਦ ਅਨੁਸਾਰ। ਇੱਕ ਛੋਟਾ ਪੈਨ ਲੈ ਕੇ ਉਹਦੇ ਵਿੱਚ ਆਪਾਂ ਤੇਲ ਗਰਮ ਕਰ ਲਵਾਂਗੇ ਅਤੇ ਉਹਦੇ ਵਿੱਚ ਜ਼ੀਰੇ ਨੂੰ ਭੁੰਨਣ ਲਈ ਰੱਖ ਦੇਵਾਂਗੇ। ਜਦੋਂ ਜ਼ੀਰਾ ਭੁੱਜ ਜਾਵੇ ਤਾਂ ਆਪਾਂ ਉਹਦੇ ਵਿੱਚ ਪਿਆਜ਼ ਤੇ ਟਮਾਟਰ ਦੋਵੇਂ ਪਾ ਦੇਵਾਂਗੇ। ਅਗਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਪਿਆਜ਼ ਨੂੰ ਪਹਿਲਾਂ ਭੁੰਨ ਕੇ ਫਿਰ ਟਮਾਟਰ ਵੀ ਪਾ ਸਕਦੇ ਹੋ, ਪਰ ਇੱਦਾਂ ਪਾਉਣ ਨਾਲ ਵੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ। ਉਹ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਈ ਹਲਦੀ, ਲੂਣ ਤੇ ਤੁਸੀਂ ਇੱਥੇ ਗਰਮ ਮਸਾਲਾ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ, ਇੱਕ ਚੁਟਕੀ ਗਰਮ ਮਸਾਲਾ ਇੱਥੇ ਬਹੁਤ ਵਧੀਆ ਲੱਗਦਾ ਹੈ। ਅਤੇ ਹੁਣ ਵਾਰੀ ਹੈ ਆਲੂ ਨੂੰ ਪਾਉਣ ਦੀ। ਆਲੂ ਪਹਿਲਾਂ ਹੀ ਤੁਸੀਂ ਚੰਗੀ ਤਰ੍ਹਾਂ ਮੈਸ਼ ਕੀਤਾ ਜਾਂ ਮਸਲਿਆ ਹੋਇਆ ਹੈ ਤਾਂ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ ਪਵੇਗੀ। ਚੰਗੀ ਤਰ੍ਹਾਂ ਮਿਕਸ ਕਰ ਲਵੋ ਇਹਨੂੰ ਤੜਕੇ ਦੇ ਨਾਲ ਤੇ ਅਗਰ ਲੋੜ ਹੋਵੇ ਤਾਂ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਰਲਾ ਵੀ ਸਕਦੇ ਹੋ। ਜੇ ਤੁਹਾਨੂੰ ਲੱਗੇ ਕਿ ਆਲੂ ਥੋੜ੍ਹਾ ਜਿਹਾ ਡਰਾਈ ਹੈ ਤਾਂ ਤੁਸੀਂ ਜ਼ਰੂਰ ਪਾਣੀ ਪਾ ਸਕਦੇ ਹੋ, ਨਹੀਂ ਤਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਇੱਕ ਜਾਂ ਦੋ ਮਿੰਟ ਲਈ ਪਕਾਓ ਅਤੇ ਤੁਹਾਡਾ ਮਸਾਲਾ ਦੇ ਲਈ ਜਿਹੜਾ ਡੋਸੇ ਦੇ ਲਈ ਮਸਾਲਾ ਹੈ ਉਹ ਇੱਕਦਮ ਤਿਆਰ ਹੈ।
ਹੁਣ ਗੱਲ ਕਰਦੇ ਹਾਂ ਡੋਸੇ ਨੂੰ ਬਣਾਉਣ ਦੀ। dosa ਬੈਟਰ ਬਣਾਉਣ ਲਈ ਸਾਨੂੰ ਤਕਰੀਬਨ ਅੱਧਾ ਕੱਪ ਚਾਹੀਦੀ ਹੈ ਧੋਤੀ ਮਾਂਹ ਦੀ ਦਾਲ, ਪੰਜ ਤੋਂ ਛੇ ਚਮਚੇ ਚਨੇ ਦੀ ਜਾਂ ਛੋਲਿਆਂ ਦੀ ਦਾਲ ਤੇ ਤਕਰੀਬਨ ਡੇਢ ਕੱਪ ਰਾਈਸ। ਤੁਸੀਂ ਇਡਲੀ ਰਾਈਸ ਵੀ ਲੈ ਸਕਦੇ ਹੋ ਜਾਂ ਰੈਗੂਲਰ ਰਾਈਸ ਵੀ ਲੈ ਸਕਦੇ ਹੋ, ਤੁਸੀਂ ਪਾਰ ਬੋਇਲਡ ਰਾਈਸ ਵੀ ਲੈ ਸਕਦੇ ਹੋ ਜਿਹਦੇ ਵਿੱਚ ਕੋਈ ਛਿਲਕੇ ਨਾਲ ਹੀ ਪਹਿਲਾਂ ਉਹਨੂੰ ਉਬਾਲਿਆ ਜਾਂਦਾ ਹੈ। ਤੇ ਤਕਰੀਬਨ ਇਹਨਾਂ ਸਾਰੀਆਂ ਚੀਜ਼ਾਂ ਨੂੰ ਧੋ ਕੇ ਚੰਗੀ ਤਰੀਕੇ ਨਾਲ ਫਿਰ ਚਾਰ ਘੰਟੇ ਤੱਕ ਭਿਉਂ ਦੇਵੋ। ਦੋਵੇਂ ਦਾਲਾਂ ਨੂੰ ਇਕੱਠੀਆਂ ਨੂੰ ਗ੍ਰਾਈਂਡ ਕਰ ਲਵੋ ਤੇ ਚੌਲਾਂ ਨੂੰ ਬਾਅਦ 'ਚ ਜਦੋਂ ਗ੍ਰਾਈਂਡ ਕਰਕੇ ਆਪਸ ਵਿੱਚ ਮਿਲਾ ਦੇਵੋ। ਥੋੜ੍ਹਾ ਜਿਹਾ ਲੂਣ ਪਾਉਣ ਤੋਂ ਬਾਅਦ ਤਕਰੀਬਨ ਦਸ ਤੋਂ ਬਾਰਾਂ ਘੰਟੇ ਤੁਸੀਂ ਇਹਨੂੰ ਫਰਮੈਂਟ ਹੋਣ ਲਈ ਰੱਖਣਾ ਹੈ। ਓਵਰਨਾਈਟ ਰੱਖ ਸਕਦੇ ਹੋ। ਇਹ ਡਿਪੈਂਡ ਕਰਦਾ ਹੈ ਕਿ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਮੌਸਮ ਕਿੱਦਾਂ ਦਾ ਹੈ। ਅਗਰ ਗਰਮੀ ਹੈ ਤਾਂ ਥੋੜ੍ਹਾ ਘੱਟ ਟਾਈਮ ਲੱਗੇਗਾ ਫਰਮੈਂਟ ਹੋਣ ਨੂੰ, ਨਹੀਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ। ਹੁਣ ਇਹਨੂੰ ਬਣਾਉਣ ਨੂੰ ਅਗਰ ਤਾਂ ਤੁਸੀਂ ਨੌਨ ਸਟਿਕ ਪੈਨ ਵਰਤ ਰਹੇ ਹੋ ਤਾਂ ਤੁਹਾਨੂੰ ਤੇਲ ਪਾਉਣ ਦੀ ਜ਼ਰੂਰਤ ਨਹੀਂ ਪਵੇਗੀ, ਪਰ ਅਗਰ ਤੁਸੀਂ ਰੈਗੂਲਰ ਪੈਨ ਵਰਤ ਰਹੇ ਹੋ ਤਾਂ dosa ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਤੇਲ ਪਾ ਲਵੋ ਔਰ ਉਸ ਤੋਂ ਬਾਅਦ ਤੁਸੀਂ ਬੈਟਰ ਨੂੰ ਪਾਉਣਾ ਹੈ। ਬੈਟਰ ਦੀ ਕੰਸਿਸਟੈਂਸੀ ਤੇ ਉਹ ਦੇਖਣ ਵਿੱਚ ਕਿੱਦਾਂ ਦਾ ਲੱਗੇਗਾ ਉਹ ਤੁਹਾਡੀ ਸਕਰੀਨ ਤੇ ਹੈ। ਇਹਨੂੰ ਚੰਗੀ ਤਰ੍ਹਾਂ ਆਪਣੇ ਪੈਨ ਵਿੱਚ ਫੈਲਾ ਲਵੋ। ਤੁਸੀਂ ਜਿੱਦਾਂ ਦੀ ਸ਼ੇਪ ਚਾਹੋ, ਜ਼ਿਆਦਾਤਰ ਇਹ ਗੋਲ ਬਣਦਾ ਹੈ ਤਾਂ ਤੁਸੀਂ ਇਹਨੂੰ ਗੋਲ ਬਣਾ ਸਕਦੇ ਹੋ। ਤੇ ਤਕਰੀਬਨ ਅੱਧੇ ਮਿੰਟ ਵਿੱਚ ਇਹ ਇੱਕ ਸਾਈਡ ਤੋਂ ਤਿਆਰ ਹੋ ਜਾਂਦਾ ਹੈ। ਉਹਨੂੰ ਪਲਟੇ ਨਾਲ ਇੱਕ ਪਾਸਿਓਂ ਪਲਟ ਕੇ ਤੁਸੀਂ ਦੂਸਰਾ ਪਾਸਾ ਵੀ ਚੰਗੀ ਤਰ੍ਹਾਂ ਇਹਦਾ ਗਰਮ ਕਰ ਲਵੋ ਔਰ ਜਦੋਂ ਇਹ ਦੋਵੇਂ ਪਾਸਿਓਂ ਚੰਗੀ ਤਰ੍ਹਾਂ ਸਿੱਕ ਜਾਵੇ ਤਾਂ ਬਸ ਇਹੀ ਟਾਈਮ ਹੈ ਹੁਣ ਇਹਨੂੰ ਖਾਣ ਦਾ। ਆਪਾਂ ਹੁਣ ਇਹ ਤੋਂ ਜ਼ਿਆਦਾ ਮਿਹਨਤ ਨਹੀਂ ਕਰਨੀ। dosa ਨੂੰ ਪਲੇਟ ਵਿੱਚ ਪਾ ਲਵੋ ਔਰ ਇਹਦੇ ਉੱਤੇ ਹੁਣ ਆਪਾਂ ਪਾਵਾਂਗੇ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਸੀ। ਮਸਾਲਾ ਪਾਉਣ ਤੋਂ ਬਾਅਦ ਤੁਸੀਂ ਸਿਰਫ sambar ਲੈਣਾ ਹੈ ਅਤੇ ਇਹਨੂੰ ਖਾਣਾ ਹੈ। ਇਹਦੇ ਨਾਲ ਕੋਕੋਨਟ ਚਟਨੀ, ਨਾਰੀਅਲ ਦੀ ਚਟਨੀ ਬਹੁਤ ਸਵਾਦੀ ਲੱਗਦੀ ਹੈ, ਪਰ ਅੱਜ ਕੋਕੋਨਟ ਚਟਨੀ ਦੀ ਬਜਾਏ ਮੈਂ ਕੋਸ਼ਿਸ਼ ਕੀਤੀ ਹੈ ਸਾਊਥ ਇੰਡੀਅਨ ਸਟਾਈਲ ਆਂਵਲਾ ਪਿਕਲ, ਔਲੇ ਦਾ ਅਚਾਰ, ਉਹ ਨਾਲ ਲੈਣ ਦੀ। ਤਾਂ ਇਹ ਹੈ ਇੱਕ ਤਰ੍ਹਾਂ ਦਾ ਤੁਹਾਡਾ ਲੰਚ ਜਾਂ ਡਿਨਰ। ਇਹਨੂੰ ਖਾਓ, ਇੰਜੋਏ ਕਰੋ ਤੇ ਮੈਨੂੰ ਦੱਸੋ ਕਿ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ। ਅਗਰ ਤੁਹਾਨੂੰ ਇੱਦਾਂ ਦੀਆਂ ਵੀਡੀਓਜ਼ ਹੋਰ ਚਾਹੀਦੀਆਂ ਹਨ ਤਾਂ ਕਮੈਂਟ ਬਾਕਸ ਵਿੱਚ ਲਿਖਣਾ ਨਾ ਭੁੱਲਣਾ। Thank you.